ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ 27 ਦਸੰਬਰ ਨੂੰ ਆ ਰਿਹਾ ਔਰ ਉਸੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਹੈ। ਇਸ ਕਰਕੇ ਕੌਮ ਦੇ ਵਿੱਚ ਬਹੁਤ ਵੱਡਾ ਇੱਕ ਦੁਚਿੱਤੀ ਪੈਦਾ ਹੋਈ ਹੋਈ ਹੈ ਕਿ ਅਸੀਂ ਕਿਹੜਾ ਦਿਹਾੜਾ ਬਣਾਈਏ। ਇੱਕ ਪਾਸੇ ਸ਼ਹੀਦੀ ਦਿਹਾੜਾ ਹੋਏ, ਜਿਹੜਾ ਹਰ ਸਾਲ ਜਿਹੜੀਆਂ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੀ ਹੈ, ਔਰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਬੜੇ ਧੂਮ-ਧਾਮ ਦੇ ਨਾਲ ਸੰਗਤਾਂ ਮਨਾਉਂਦੀ ਹੈ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ, ਇਹਦੇ ਉੱਤੇ ਵਿਚਾਰ ਕੀਤਾ ਜਾਏ, ਕਿਉਂਕਿ ਅੱਜ ਕੌਮ ਬੜੀ ਬਿਪਦਾ ਦੇ ਵਿੱਚ ਪਈ ਹੈ, ਬੜੀ ਦੁਬਿਧਾ ਦੇ ਵਿੱਚ ਹੈ। ਕਿਉਂਕਿ ਖਾਸ ਤੌਰ ਤੇ ਮੈਂ ਦਿੱਲੀ ਦੀ ਜਿਹੜੀਆਂ ਸੰਗਤਾਂ ਨੇ, ਦਿੱਲੀ ਦੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਸਕੱਤਰਾਂ ਦੇ ਸਾਨੂੰ ਫੋਨ ਆਉਂਦੇ ਆ, ਕਿਉਂਕਿ ਉਹ ਫੈਸਲਾ ਨਹੀਂ ਲੈ ਪਾ ਰਹੇ, ਨਾ ਉਹ ਰਾਗੀ ਸਿੰਘ ਬੁੱਕ ਕਰਾ ਪਾ ਰਹੇ ਨੇ ਆਪਣੇ ਗੁਰਦੁਆਰਾ ਸਾਹਿਬ ਲਈ, ਨਾ ਉਹ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਬੁੱਕ ਕਰ ਪਾ ਰਹੇ ਨੇ। ਸੋ ਇਹ ਕੌਮ ਦੇ ਵਿੱਚ ਇੱਕ ਬੜੀ ਦੁਬਿਧਾ ਪੈਦਾ ਹੋਈ ਹੈ ਔਰ ਇਹ ਜਿਹੜੀ ਹੈ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦਾ ਫੈਸਲਾ ਲਿਆ ਜਾਏ ਔਰ ਜਲਦ ਲਿਆ ਜਾਏ, ਤਾਂ ਕਿ ਅਸੀਂ ਜਿਹੜੀਆਂ ਡੇਟਾਂ ਨੇ, ਮੁਕੱਰਰ ਡੇਟਾਂ ਹੋਣਗੀਆਂ, ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਦੱਸੀਆਂ ਹੋਈਆਂ ਤਰੀਕਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕੈਲੰਡਰ ਡਿਕਲੇਅਰ ਕਰਦੀ, ਅਸੀਂ ਦਿੱਲੀ ਵਿੱਚ ਵੀ ਉਸੇ ਹਿਸਾਬ ਨਾਲ ਮਨਾਉਂਦੇ ਆ। ਸੋ ਬੜਾ ਵੱਡਾ ਇਸ ਵਕਤ ਕੌਮ ਦੇ ਵਿੱਚ ਇੱਕ ਜਿਹੜਾ ਹੈ ਦੁਵਿਧਾ ਹੈ, ਉਹਨੂੰ ਸਾਨੂੰ ਕੱਢਣਾ ਚਾਹੀਦਾ ਹੈ ਔਰ ਇਹਦਾ ਡੇਟਾਂ ਤਰੀਕਾਂ ਜਿਹੜੀਆਂ ਨੇ ਉਹ ਅੱਗੇ ਪਿੱਛੇ ਕਰਨ ਨਾਲ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਦੇ ਦਿਨ ਮਨਾਣੇ ਜਿਹੜੇ ਨੇ ਉਹ ਸਾਰਿਆਂ ਨੂੰ ਚਾਹੀਦੇ ਨੇ। ਔਰ ਅਗਰ ਇਹ ਦੁਬਿਧਾ ਆ ਰਹੀ ਹੈ ਤੇ 2 ਦਿਨ ਅੱਗੇ ਕਰਕੇ ਜਾਂ 4 ਦਿਨ ਅੱਗੇ ਕਰਕੇ, ਜੋ ਵੀ ਠੀਕ ਸਮਝਣ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ, ਇਹਦਾ ਸੰਗਿਆਨ ਲੈ ਕੇ ਇਹਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਲੈਣ, ਤਾਂ ਕਿ ਸੰਗਤਾਂ ਦੇ ਵਿੱਚੋਂ ਇਹਦੀ ਦੁਬਿਧਾ ਦੂਰ ਹੋ ਸਕੇ। ਬਹੁਤ ਮੈਂ ਆਸ ਕਰਦਾ ਕਿ ਇਹ ਮੇਰੀ ਇਸ ਬੇਨਤੀ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰਨਗੇ ਔਰ ਇਹਦੇ ਉੱਤੇ ਸੰਗਿਆਨ ਲੈ ਕੇ ਸੰਗਤਾਂ ਨੂੰ ਇਸ ਦੁਬਿਧਾ ਚੋਂ ਕੱਢਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ 27 ਦਸੰਬਰ ਨੂੰ ਆ ਰਿਹਾ ਔਰ ਉਸੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਹੈ। ਇਸ ਕਰਕੇ ਕੌਮ ਦੇ ਵਿੱਚ ਬਹੁਤ ਵੱਡਾ ਇੱਕ ਦੁਚਿੱਤੀ ਪੈਦਾ ਹੋਈ ਹੋਈ ਹੈ ਕਿ ਅਸੀਂ ਕਿਹੜਾ ਦਿਹਾੜਾ ਬਣਾਈਏ। ਇੱਕ ਪਾਸੇ ਸ਼ਹੀਦੀ ਦਿਹਾੜਾ ਹੋਏ, ਜਿਹੜਾ ਹਰ ਸਾਲ ਜਿਹੜੀਆਂ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੀ ਹੈ, ਔਰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਬੜੇ ਧੂਮ-ਧਾਮ ਦੇ ਨਾਲ ਸੰਗਤਾਂ ਮਨਾਉਂਦੀ ਹੈ।
ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ, ਇਹਦੇ ਉੱਤੇ ਵਿਚਾਰ ਕੀਤਾ ਜਾਏ, ਕਿਉਂਕਿ ਅੱਜ ਕੌਮ ਬੜੀ ਵਿਪਦਾ ਦੇ ਵਿੱਚ ਪਈ ਹੈ, ਬੜੀ ਦੁਬਿਧਾ ਦੇ ਵਿੱਚ ਹੈ। ਕਿਉਂਕਿ ਖਾਸ ਤੌਰ ਤੇ ਮੈਂ ਦਿੱਲੀ ਦੀ ਜਿਹੜੀਆਂ ਸੰਗਤਾਂ ਨੇ, ਦਿੱਲੀ ਦੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਸਕੱਤਰਾਂ ਦੇ ਸਾਨੂੰ ਫੋਨ ਆਉਂਦੇ ਆ, ਕਿਉਂਕਿ ਉਹ ਫੈਸਲਾ ਨਹੀਂ ਲੈ ਪਾ ਰਹੇ, ਨਾ ਉਹ ਰਾਗੀ ਸਿੰਘ ਬੁੱਕ ਕਰਾ ਪਾ ਰਹੇ ਨੇ ਆਪਣੇ ਗੁਰਦੁਆਰਾ ਸਾਹਿਬ ਲਈ, ਨਾ ਉਹ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਬੁੱਕ ਕਰ ਪਾ ਰਹੇ ਨੇ। ਸੋ ਇਹ ਕੌਮ ਦੇ ਵਿੱਚ ਇੱਕ ਬੜੀ ਦੁਬਿਧਾ ਪੈਦਾ ਹੋਈ ਹੈ ਔਰ ਇਹ ਜਿਹੜੀ ਹੈ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦਾ ਫੈਸਲਾ ਲਿਆ ਜਾਏ ਔਰ ਜਲਦ ਲਿਆ ਜਾਏ, ਤਾਂ ਕਿ ਅਸੀਂ ਜਿਹੜੀਆਂ ਡੇਟਾਂ ਨੇ, ਮੁਕੱਰਰ ਡੇਟਾਂ ਹੋਣਗੀਆਂ, ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਦੱਸੀਆਂ ਹੋਈਆਂ ਤਰੀਕਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕੈਲੰਡਰ ਡਿਕਲੇਅਰ ਕਰਦੀ, ਅਸੀਂ ਦਿੱਲੀ ਵਿੱਚ ਵੀ ਉਸੇ ਹਿਸਾਬ ਨਾਲ ਮਨਾਉਂਦੇ ਆ। ਸੋ ਬੜਾ ਵੱਡਾ ਇਸ ਵਕਤ ਕੌਮ ਦੇ ਵਿੱਚ ਇੱਕ ਜਿਹੜਾ ਹੈ ਦੁਵਿਧਾ ਹੈ, ਉਹਨੂੰ ਸਾਨੂੰ ਕੱਢਣਾ ਚਾਹੀਦਾ ਹੈ ਔਰ ਇਹਦਾ ਡੇਟਾਂ ਤਰੀਕਾਂ ਜਿਹੜੀਆਂ ਨੇ ਉਹ ਅੱਗੇ ਪਿੱਛੇ ਕਰਨ ਨਾਲ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਦੇ ਦਿਨ ਮਨਾਣੇ ਜਿਹੜੇ ਨੇ ਉਹ ਸਾਰਿਆਂ ਨੂੰ ਚਾਹੀਦੇ ਨੇ। ਔਰ ਅਗਰ ਇਹ ਦੁਬਿਧਾ ਆ ਰਹੀ ਹੈ ਤੇ 2 ਦਿਨ ਅੱਗੇ ਕਰਕੇ ਜਾਂ 4 ਦਿਨ ਅੱਗੇ ਕਰਕੇ, ਜੋ ਵੀ ਠੀਕ ਸਮਝਣ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ, ਇਹਦਾ ਸੰਗਿਆਨ ਲੈ ਕੇ ਇਹਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਲੈਣ, ਤਾਂ ਕਿ ਸੰਗਤਾਂ ਦੇ ਵਿੱਚੋਂ ਇਹਦੀ ਦੁਬਿਧਾ ਦੂਰ ਹੋ ਸਕੇ। ਬਹੁਤ ਮੈਂ ਆਸ ਕਰਦਾ ਕਿ ਇਹ ਮੇਰੀ ਇਸ ਬੇਨਤੀ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰਨਗੇ ਔਰ ਇਹਦੇ ਉੱਤੇ ਸੰਗਿਆਨ ਲੈ ਕੇ ਸੰਗਤਾਂ ਨੂੰ ਇਸ ਦੁਬਿਧਾ ਚੋਂ ਕੱਢਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ 27 ਦਸੰਬਰ ਨੂੰ ਆ ਰਿਹਾ ਔਰ ਉਸੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਹੈ। ਇਸ ਕਰਕੇ ਕੌਮ ਦੇ ਵਿੱਚ ਬਹੁਤ ਵੱਡਾ ਇੱਕ ਦੁਚੁੱਤੀ ਪੈਦਾ ਹੋਈ ਹੋਈ ਹੈ ਕਿ ਅਸੀਂ ਕਿਹੜਾ ਦਿਹਾੜਾ ਮਨਾਈਏ। ਇੱਕ ਪਾਸੇ ਸ਼ਹੀਦੀ ਦਿਹਾੜਾ ਹੋਏ, ਜਿਹੜਾ ਹਰ ਸਾਲ ਜਿਹੜੀਆਂ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੀ ਹੈ, ਔਰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਬੜੇ ਧੂਮ-ਧਾਮ ਦੇ ਨਾਲ ਸੰਗਤਾਂ ਮਨਾਉਂਦੀ ਹੈ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ, ਇਹਦੇ ਉੱਤੇ ਵਿਚਾਰ ਕੀਤਾ ਜਾਏ, ਕਿਉਂਕਿ ਅੱਜ ਕੌਮ ਬੜੀ ਵਿਪਦਾ ਦੇ ਵਿੱਚ ਪਈ ਹੈ, ਬੜੀ ਦੁਬਿਧਾ ਦੇ ਵਿੱਚ ਹੈ। ਕਿਉਂਕਿ ਖਾਸ ਤੌਰ ਤੇ ਮੈਂ ਦਿੱਲੀ ਦੀ ਜਿਹੜੀਆਂ ਸੰਗਤਾਂ ਨੇ, ਦਿੱਲੀ ਦੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਸਕੱਤਰਾਂ ਦੇ ਸਾਨੂੰ ਫੋਨ ਆਉਂਦੇ ਆ, ਕਿਉਂਕਿ ਉਹ ਫੈਸਲਾ ਨਹੀਂ ਲੈ ਪਾ ਰਹੇ, ਨਾ ਉਹ ਰਾਗੀ ਸਿੰਘ ਬੁੱਕ ਕਰਾ ਪਾ ਰਹੇ ਨੇ ਆਪਣੇ ਗੁਰਦੁਆਰਾ ਸਾਹਿਬ ਲਈ, ਨਾ ਉਹ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਬੁੱਕ ਕਰ ਪਾ ਰਹੇ ਨੇ। ਸੋ ਇਹ ਕੌਮ ਦੇ ਵਿੱਚ ਇੱਕ ਬੜੀ ਦੁਬਿਧਾ ਪੈਦਾ ਹੋਈ ਹੈ ਔਰ ਇਹ ਜਿਹੜੀ ਹੈ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦਾ ਫੈਸਲਾ ਲਿਆ ਜਾਏ ਔਰ ਜਲਦ ਲਿਆ ਜਾਏ, ਤਾਂ ਕਿ ਅਸੀਂ ਜਿਹੜੀਆਂ ਡੇਟਾਂ ਨੇ, ਮੁਕੱਰਰ ਡੇਟਾਂ ਹੋਣਗੀਆਂ। ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਦੱਸੀਆਂ ਹੋਈਆਂ ਤਰੀਕਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕੈਲੰਡਰ ਡਿਕਲੇਅਰ ਕਰਦੀ, ਅਸੀਂ ਦਿੱਲੀ ਵਿੱਚ ਵੀ ਉਸੇ ਹਿਸਾਬ ਨਾਲ ਮਨਾਉਂਦੇ ਆ। ਸੋ ਬੜਾ ਵੱਡਾ ਇਸ ਵਕਤ ਕੌਮ ਦੇ ਵਿੱਚ ਇੱਕ ਜਿਹੜਾ ਹੈ ਦੁਵਿਧਾ ਹੈ, ਉਹਨੂੰ ਸਾਨੂੰ ਕੱਢਣਾ ਚਾਹੀਦਾ ਹੈ ਔਰ ਇਹਦਾ ਡੇਟਾਂ, ਤਰੀਕਾਂ ਜਿਹੜੀਆਂ ਨੇ, ਉਹ ਅੱਗੇ ਪਿੱਛੇ ਕਰਨ ਨਾਲ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਦੇ ਦਿਨ ਮਨਾਣੇ ਜਿਹੜੇ ਨੇ ਉਹ ਸਾਰਿਆਂ ਨੂੰ ਚਾਹੀਦੇ ਨੇ ਔਰ ਅਗਰ ਇਹ ਦੁਵਿਧਾ ਆ ਰਹੀ ਹੈ ਤੇ 2 ਦਿਨ ਅੱਗੇ ਕਰਕੇ ਜਾਂ 4 ਦਿਨ ਅੱਗੇ ਕਰਕੇ, ਜੋ ਵੀ ਠੀਕ ਸਮਝਣ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ, ਇਹਦਾ ਸੰਗਿਆਨ ਲੈ ਕੇ ਇਹਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਲੈਣ, ਤਾਂ ਕਿ ਸੰਗਤਾਂ ਦੇ ਵਿੱਚੋਂ ਇਹਦੀ ਦੁਵਿਧਾ ਦੂਰ ਹੋ ਸਕੇ। ਬਹੁਤ ਮੈਂ ਆਸ ਕਰਦਾ ਕਿ ਇਹ ਮੇਰੀ ਇਸ ਬੇਨਤੀ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰਨਗੇ ਔਰ ਇਹਦੇ ਉੱਤੇ ਸੰਗਿਆਨ ਲੈ ਕੇ ਸੰਗਤਾਂ ਨੂੰ ਇਸ ਦੁਵਿਧਾ ਚੋਂ ਕੱਢਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ 27 ਦਸੰਬਰ ਨੂੰ ਆ ਰਿਹਾ ਔਰ ਉਸੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਹੈ। ਇਸ ਕਰਕੇ ਕੌਮ ਦੇ ਵਿੱਚ ਬਹੁਤ ਵੱਡਾ ਇੱਕ ਦੁਚਿੱਤੀ ਪੈਦਾ ਹੋਈ ਹੋਈ ਹੈ ਕਿ ਅਸੀਂ ਕਿਹੜਾ ਦਿਹਾੜਾ ਮਨਾਈਏ। ਇੱਕ ਪਾਸੇ ਸ਼ਹੀਦੀ ਦਿਹਾੜਾ ਹੋਏ, ਜਿਹੜਾ ਹਰ ਸਾਲ ਜਿਹੜੀਆਂ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੀ ਹੈ, ਔਰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਬੜੇ ਧੂਮ-ਧਾਮ ਦੇ ਨਾਲ ਸੰਗਤਾਂ ਮਨਾਉਂਦੀ ਹੈ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ, ਇਹਦੇ ਉੱਤੇ ਵਿਚਾਰ ਕੀਤਾ ਜਾਏ, ਕਿਉਂਕਿ ਅੱਜ ਕੌਮ ਬੜੀ ਬਿਪਦਾ ਦੇ ਵਿੱਚ ਪਈ ਹੈ, ਬੜੀ ਦੁਵਿਧਾ ਦੇ ਵਿੱਚ ਹੈ। ਕਿਉਂਕਿ ਖਾਸ ਤੌਰ ਤੇ ਮੈਂ ਦਿੱਲੀ ਦੀ ਜਿਹੜੀਆਂ ਸੰਗਤਾਂ ਨੇ, ਦਿੱਲੀ ਦੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਸਕੱਤਰਾਂ ਦੇ ਸਾਨੂੰ ਫੋਨ ਆਉਂਦੇ ਆ, ਕਿਉਂਕਿ ਉਹ ਫੈਸਲਾ ਨਹੀਂ ਲੈ ਪਾ ਰਹੇ, ਨਾ ਉਹ ਰਾਗੀ ਸਿੰਘ ਬੁੱਕ ਕਰਾ ਪਾ ਰਹੇ ਨੇ ਆਪਣੇ ਗੁਰਦੁਆਰਾ ਸਾਹਿਬ ਲਈ, ਨਾ ਉਹ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਬੁੱਕ ਕਰ ਪਾ ਰਹੇ ਨੇ। ਸੋ ਇਹ ਕੌਮ ਦੇ ਵਿੱਚ ਇੱਕ ਬੜੀ ਦੁਵਿਧਾ ਪੈਦਾ ਹੋਈ ਹੈ ਔਰ ਇਹ ਜਿਹੜੀ ਹੈ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦਾ ਫੈਸਲਾ ਲਿਆ ਜਾਏ ਔਰ ਜਲਦ ਲਿਆ ਜਾਏ, ਤਾਂ ਕਿ ਅਸੀਂ ਜਿਹੜੀਆਂ ਡੇਟਾਂ ਨੇ, ਮੁਕੱਰਰ ਡੇਟਾਂ ਹੋਣਗੀਆਂ। ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਦੱਸੀਆਂ ਹੋਈਆਂ ਤਰੀਕਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕੈਲੰਡਰ ਡਿਕਲੇਅਰ ਕਰਦੀ, ਅਸੀਂ ਦਿੱਲੀ ਵਿੱਚ ਵੀ ਉਸੇ ਹਿਸਾਬ ਨਾਲ ਮਨਾਉਂਦੇ ਆ। ਸੋ ਬੜਾ ਵੱਡਾ ਇਸ ਵਕਤ ਕੌਮ ਦੇ ਵਿੱਚ ਇੱਕ ਜਿਹੜਾ ਹੈ ਦੁਵਿਧਾ ਹੈ, ਉਹਨੂੰ ਸਾਨੂੰ ਕੱਢਣਾ ਚਾਹੀਦਾ ਹੈ ਔਰ ਇਹਦਾ ਡੇਟਾਂ, ਤਰੀਕਾਂ ਜਿਹੜੀਆਂ ਨੇ ਉਹ ਅੱਗੇ ਪਿੱਛੇ ਕਰਨ ਨਾਲ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਦੇ ਦਿਨ ਮਨਾਣੇ ਜਿਹੜੇ ਨੇ ਉਹ ਸਾਰਿਆਂ ਨੂੰ ਚਾਹੀਦੇ ਨੇ ਔਰ ਅਗਰ ਇਹ ਦੁਵਿਧਾ ਆ ਰਹੀ ਹੈ ਤੇ 2 ਦਿਨ ਅੱਗੇ ਕਰਕੇ ਜਾਂ 4 ਦਿਨ ਅੱਗੇ ਕਰਕੇ, ਜੋ ਵੀ ਠੀਕ ਸਮਝਣ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ, ਇਹਦਾ ਸੰਗਿਆਨ ਲੈ ਕੇ ਇਹਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਲੈਣ, ਤਾਂ ਕਿ ਸੰਗਤਾਂ ਦੇ ਵਿੱਚੋਂ ਇਹਦੀ ਦੁਵਿਧਾ ਦੂਰ ਹੋ ਸਕੇ। ਬਹੁਤ ਮੈਂ ਆਸ ਕਰਦਾ ਕਿ ਇਹ ਮੇਰੀ ਇਸ ਬੇਨਤੀ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰਨਗੇ ਔਰ ਇਹਦੇ ਉੱਤੇ ਸੰਗਿਆਨ ਲੈ ਕੇ ਸੰਗਤਾਂ ਨੂੰ ਇਸ ਦੁਵਿਧਾ ਚੋਂ ਕੱਢਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।